ਹਾਂਜੀ ਸਰ, ਸਾਡਾ ਇੱਕ ਮਤਲਬ ਸਰਕਾਰ ਨੂੰ ਸੁਨੇਹਾ ਦੇਣਾ ਆ ਇਹ ਬੱਚਿਆਂ ਬਾਰੇ, ਮਤਲਬ ਜਿਹੜੇ ਬੱਚੇ ਨੂੰ ਇਹ ਪੜ੍ਹੇ ਲਿਖੇ ਬੱਚੇ ਘਰਾਂ 'ਚ ਬੈਠੇ ਆ, ਇਹਨਾਂ ਨੂੰ ਨੌਕਰੀਆਂ ਦਿੱਤੀਆਂ ਜਾਣ। ਇਸ ਵੇਲੇ ਸਾਨੂੰ ਪਤਾ ਕਿਹੋ ਜਿਹੇ ਹਾਲਾਤਾਂ 'ਚ ਬੱਚੇ ਨਸ਼ਿਆਂ 'ਚ ਕਿਉਂ ਪੈ ਰਹੇ ਆ, ਕਿ ਜਦੋਂ ਬੱਚਿਆਂ ਨੂੰ ਕੋਈ ਮਤਲਬ ਨੌਕਰੀਆਂ ਨਹੀਂ ਮਿਲਦੀਆਂ, ਇਹ ਗਰੀਬੀਆਂ ਨਾਲ ਲੜ ਕੇ ਪਰੇਸ਼ਾਨ ਹੋ ਕੇ ਬੱਚੇ ਨਸ਼ਿਆਂ ਵੱਲ ਤੁਰਦੇ ਆ, ਜਦ ਕਿ ਬੱਚੇ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਵੀ ਇਹ ਘਰਾਂ 'ਚ ਬੈਠੇ ਆ। ਇਹ ਦਿਹਾੜੀਆਂ ਕਰਨ ਵਾਲੇ ਬੱਚੇ ਨਹੀਂ ਹੈਗੇ, ਇਹ ਕੁਰਸੀਆਂ ਤੇ ਬੈਠਣ ਵਾਲੇ ਬੱਚੇ ਆ।
ਸਰਪੰਚ ਸਾਹਿਬ, ਹੁਣ ਤਾਂ ਵੈਸੇ ਹੀ ਬਣਦਾ, ਜਿੰਨੀ ਨੌਜਵਾਨਾਂ ਨੇ ਸੇਵਾ ਕੀਤੀ ਹੈ।
ਹਾਂਜੀ ਹਾਂਜੀ।
ਮੈਂ ਤਾਂ ਡੀਸੀ ਸਰ ਦੇ ਨਾਲ ਵੀ ਗੱਲਬਾਤ ਕੀਤੀ ਸੀ ਕਿ ਸਰ, 26 ਜਨਵਰੀ ਤੇ ਇਹਨਾਂ ਨੌਜਵਾਨਾਂ ਨੂੰ ਪ੍ਰਸ਼ੰਸਾ ਪੱਤਰ ਦਿਓ, ਕਿਉਂਕਿ ਇਹਨਾਂ ਨੇ ਬਹੁਤ ਵੱਡੀ ਸੇਵਾ ਕੀਤੀ ਹੈ।
ਹਾਂਜੀ ਹਾਂਜੀ।
ਡੀਸੀ ਸਾਹਿਬਾਨ ਨਵਾਂ ਸ਼ਹਿਰ ਦੇ ਵੀ ਇਹ ਗੱਲ ਨੂੰ ਮੰਨਦੇ ਆ ਕਿ ਵਾਕਈ ਅਸੀਂ ਨੌਜਵਾਨਾਂ ਨੂੰ ਸਨਮਾਨ ਕਰਾਂਗੇ।
ਹਾਂਜੀ।
ਬਹੁਤ ਵਧੀਆ ਗੱਲ ਹੈ ਸਰਪੰਚ ਸਾਹਿਬ, ਤੁਹਾਡੀ ਮੰਗ ਬਹੁਤ ਵਧੀਆ ਆ ਕਿ ਸਰਕਾਰ ਨੂੰ ਸੋਚਣਾ ਚਾਹੀਦਾ।
ਹਾਂਜੀ। ਚਾਹੀਦਾ, ਹਾਂਜੀ। ਜਿੱਦਾਂ ਸਰ ਹੁਣ ਦੇਖੋ, ਇਦਾਂ ਨਹੀਂ ਵੀ ਜੇ ਉਧਰਲੇ ਪਾਸੇ ਹੜ੍ਹ ਆ ਗਏ ਤਾਂ ਇੱਧਰ ਨਹੀਂ ਆਏ, ਇਹ ਬੱਚੇ ਵੀ ਉਦੋਂ ਜ਼ਿਆਦਾ ਸੇਵਾ ਕਰ ਰਹੇ ਆ। ਮਤਲਬ ਜਿੱਧਰ ਹੜ੍ਹ ਆਏ ਉਹਨਾਂ ਨਾਲੋਂ ਵੀ ਜ਼ਿਆਦਾ ਇਹ ਬੱਚੇ ਉਹਨਾਂ ਬਾਰੇ ਸੋਚ ਰਹੇ ਆ ਕਿ ਜਿਹੜੇ ਇਸ ਵੇਲੇ ਬਹੁਤ ਮਾਰ ਵਿੱਚ ਆ, ਹਨਾ। ਇਹਨਾਂ ਬੱਚਿਆਂ ਨੂੰ ਵੀ ਅਸੀਂ ਕਹਿੰਦੇ ਕਿ ਸਰਕਾਰ ਜਿਹੜੀ ਆ ਨਾ, ਸਾਨੂੰ ਮੌਜੂਦਾ ਸਰਪੰਚਾਂ ਨੂੰ ਫੋਨ ਕਰਨ, ਅਸੀਂ ਇਹਨਾਂ ਬੱਚਿਆਂ ਨੂੰ ਲੈ ਕੇ ਪਹੁੰਚਾਂਗੇ।
ਜੀ।
ਠੀਕ ਆ, ਇਹਨਾਂ ਬੱਚਿਆਂ ਦਾ ਧੰਨਵਾਦ ਕਰਨਾ ਚਾਹੀਦਾ ਸਰਕਾਰ ਨੇ। ਹੋਰ ਤਾਂ ਕੁਝ ਨਹੀਂ ਦੇਣਾ ਸਰਕਾਰ ਨੇ, ਸਾਨੂੰ ਪਤਾ ਆ, ਨਾ ਸਾਨੂੰ ਕੋਈ ਹੈਗੀ ਆਸ ਹੈ ਨਾ। ਸਾਨੂੰ ਇਹ ਕਿ ਸਾਡੇ ਬੱਚਿਆਂ ਦਾ ਧੰਨਵਾਦ ਹੀ ਕਰ ਦੇਣ, ਸਾਡੇ ਲਈ ਇਹੀ ਬਹੁਤ ਵੱਡੀ ਚੀਜ਼ ਹੈ।
ਦੂਰ ਪੈਂਦਾ।
ਹਾਂਜੀ ਸਰ।
ਕਿਉਂਕਿ ਗੜ੍ਹਸ਼ੰਕਰ ਹੈ, ਗੜ੍ਹਸ਼ੰਕਰ ਤੋਂ ਫਿਰ ਜੇਜੋਂ ਨੂੰ ਨਿਕਲਦੀ ਅੱਗੇ ਜਾ ਕੇ।
ਹਾਂਜੀ ਹਾਂਜੀ ਸਰ, ਬਹੁਤ ਦੂਰ ਆ। ਹਰਸ਼ ਉਸ ਬੱਚੇ ਦਾ ਨਾਮ ਆ। ਉਸ ਬੱਚੇ ਨੇ ਮੈਨੂੰ ਪਹਿਲੇ ਟਾਈਮ ਫੋਨ ਕੀਤਾ ਸੀ ਕਿ ਸਰਪੰਚ ਸਾਹਿਬ, ਤੁਸੀਂ ਸਾਡੇ ਨਾਲ ਆ, ਅਸੀਂ ਆਹ ਸੇਵਾ ਕਰਨੀ ਚਾਹੁੰਦੇ ਆ, ਤੁਸੀਂ ਸਾਡਾ ਪੂਰਾ ਸਾਥ ਦਿਓ। ਆਪਾਂ ਸਰ ਰਾਤ ਨੂੰ 12 ਵਜੇ ਫੋਨ ਆਇਆ ਸੀ, ਰਾਤ ਨੂੰ 12 ਵਜੇ ਮੈਂ ਆਪਣੀ ਪੰਚਾਇਤ ਨੂੰ ਮੈਸੇਜ ਲਾਇਆ। ਮੇਰੇ ਪੰਚਾਇਤ ਮੈਂਬਰ ਇੰਨੇ ਵਧੀਆ ਆ ਕਿ 12 ਵਜੇ ਉੱਠ ਕੇ ਮੇਰੇ ਨਾਲ ਖੜ ਗਏ ਕਿ ਸਰਪੰਚ ਸਾਹਿਬ।
ਮੈਂ ਇੱਥੇ ਇੱਕ ਤੁਹਾਡੀ ਵੀ ਸਿਫਤ ਕਰੂੰਗਾ ਕਿਉਂਕਿ ਤੁਹਾਡੀ ਟੀਮ ਬਹੁਤ ਵਧੀਆ।
ਹਾਂਜੀ ਸਰ, ਟੀਮ ਬਹੁਤ ਵਧੀਆ।
ਪਿੰਡ 'ਚ ਟੀਮ ਵਰਕ ਬਹੁਤ ਵਧੀਆ ਆ।
ਹਾਂਜੀ।
ਉਹ ਪਿੰਡ ਤਰੱਕੀਆਂ ਕਰਦਾ।
ਹਾਂਜੀ ਹਾਂਜੀ।
ਜਿਹੜਾ ਸਰਪੰਚ ਇਹ ਪਿੰਡ ਨੂੰ ਲੜਾਈ ਜਾਂਦਾ ਵਾ, ਜਿਹਨੂੰ ਗਿਆਨ ਹੈ ਹੀ ਨਹੀਂ, ਆਪਣੀਆਂ ਖੁੰਦਕਾਂ ਕੱਢੀ ਜਾਂਦਾ, ਉਹ ਕਦੇ ਵੀ ਸਰਪੰਚੀ ਕਰਨ ਦੇ ਲਾਇਕ ਨਹੀਂ ਹੈ।
ਹਾਂਜੀ।
ਲੋਕ ਬਣਾ ਦਿੰਦੇ ਐ, ਪਰ ਮਹੀਨੇ ਬਾਅਦ ਫਿਰ ਉਹਨੂੰ ਭੰਡਣਾ ਸਟਾਰਟ ਕਰਦੇ ਨੇ। ਮੈਂ ਇੱਥੇ ਸਿਫਤ ਵੀ ਕਰੂੰਗਾ, ਜੇ ਤੁਸੀਂ ਦੋ ਟਰਮਾਂ ਦੇ ਵਿੱਚ ਸਰਪੰਚ ਬਣੇ ਹੋ, ਤੁਹਾਡੇ ਅੰਦਰ ਵੀ ਕੋਈ ਤਕੜਾ ਗੁਣ ਹੈਗਾ।
ਹਾਂਜੀ ਹਾਂਜੀ ਸਰ, ਮੈਂ ਤਾਂ ਇਹੀ ਕਹਿੰਦੀ ਵਾਰ-ਵਾਰ ਕਿ ਮੈਂ ਇਸ ਨਗਰ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਮੈਨੂੰ ਦੁਬਾਰਾ ਮੌਕਾ ਦਿੱਤਾ। ਕੁਛ ਤਾਂ ਮੇਰੇ ਵਿੱਚ ਕੋਈ ਗੁਣ ਦੇਖਿਆ ਨਾ। ਦਿਨ ਰਾਤ ਮੈਂ ਇਹਨਾਂ ਬੱਚਿਆਂ ਦੇ ਨਾਲ ਤੁਰੀ ਆ, ਇਹਨਾਂ ਬੱਚੇ ਵੀ ਮੇਰੇ ਨਾਲ ਤੁਰੇ ਆ। ਬਹੁਤ ਜ਼ਿਆਦਾ ਬੀਬੀਆਂ ਭੈਣਾਂ ਨੇ ਵੀ ਮੇਰਾ ਬਹੁਤ ਸਹਿਯੋਗ ਦਿੱਤਾ।
ਵਾਹਿਗੁਰੂ ਜੀ ਕਾ ਖਾਲਸਾ, ਖਾਲਸਾ ਜੀ।
ਵੀਰ ਜੀ, ਕੀ ਨਾਮ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਜਸਵਿੰਦਰ ਸਿੰਘ, ਪਿੰਡ ਘਟਾਰੋਂ, ਮੈਂ ਮੌਜੂਦਾ ਪੰਚ ਹਾਂ ਜੀ ਪਿੰਡ ਦਾ। ਇਹ ਸਾਡੇ ਸਰਪੰਚ ਸਾਹਿਬ ਨੇ ਨਾਲ।
ਤੇ ਅਸੀਂ ਜੀ ਸੇਵਾ ਮਿੱਟੀ ਦੀ ਬੁਰਜ ਟਹਿਲ ਦਾਸ ਕਰ ਰਹੇ ਹਾਂ ਉੱਥੇ, ਤੇ ਸਾਨੂੰ ਤਕਰੀਬਨ ਸਾਰਿਆਂ ਨੂੰ ਤਕਰੀਬਨ 2 ਹਫ਼ਤੇ ਹੋ ਗਏ ਲੱਗਿਆਂ ਨੂੰ। ਤੇ ਅਸੀਂ ਆਹ ਟਰਾਲੀਆਂ ਰੋਜ਼ ਤਕਰੀਬਨ ਤਿੰਨ ਚਾਰ ਜਾਈ ਜਾਂਦੀਆਂ ਰੇਤੇ ਦੀਆਂ ਵਿੱਚ ਭਰ ਕੇ ਬੋਰਿਆਂ ਦੀਆਂ। ਤੇ ਬਾਕੀ ਤੁਹਾਨੂੰ ਅਸੀਂ ਕੱਲ੍ਹ ਵੀ ਅਸੀਂ ਗਏ ਸੀਗੇ ਜੀ ਇੱਧਰ ਧੈਂਗੜਪੁਰ ਬੰਨ੍ਹ ਤੇ, ਉੱਥੇ ਸਾਨੂੰ ਵੀਡੀਓ ਅਸੀਂ ਦੇਖੀ ਸੀਗੀ, ਵੀਡੀਓ ਦੇਖ ਕੇ ਅਸੀਂ ਚੱਲ ਗਏ ਉੱਥੇ ਜੀ। ਤਿੰਨ ਟਰਾਲੀਆਂ ਅਸੀਂ ਲੈ ਕੇ ਗਏ, ਨਾਲ ਸਾਡੀਆਂ ਮਾਤਾ ਵੀ ਸੀਗੀਆਂ ਜੀ ਗਈਆਂ। ਉੱਥੇ ਉਹਨਾਂ ਦਾ ਜੀ ਕੋਈ ਪ੍ਰਬੰਧ ਨਹੀਂ ਲਾਹਣ ਦਾ। ਸਾਨੂੰ ਬਹੁਤ ਜ਼ਿਆਦਾ ਨਿਰਾਸ਼ਾ ਹੋਈ ਹੈ ਉੱਥੇ ਇਸ ਗੱਲ ਦੀ।
ਉੱਥੇ ਗਏ ਹੋਵੋਗੇ ਲਗਭਗ ਸਮੇਂ?
ਸਾਨੂੰ ਜੀ, ਅਸੀਂ ਇੱਥੋਂ ਸ਼ਾਮ ਨੂੰ ਤੁਰੇ ਸੀ, ਸਾਨੂੰ ਤਕਰੀਬਨ ਜਾਂਦਿਆਂ ਨੂੰ ਉੱਥੇ 8 ਵੱਜ ਗਏ ਸੀ।
ਹਨੇਰਾ ਹੋ ਗਿਆ।
ਹਨੇਰਾ ਹੋ ਗਿਆ ਸੀਗਾ ਜੀ। ਹਨੇਰੇ ਹੋਏ ਅਸੀਂ ਗਏ ਉੱਥੇ, ਉੱਥੇ ਸਾਡੇ ਨਾਲੋਂ ਪਹਿਲੇ ਹੀ ਸੱਤ ਅੱਠ ਟਰਾਲੀਆਂ ਮੁੰਡਿਆਂ ਦੀਆਂ ਖੜ੍ਹੀਆਂ ਸੀ। ਉਹ ਕਹਿੰਦੇ ਜੀ ਅਸੀਂ ਸਵੇਰ ਦੇ ਖੜ੍ਹੇ ਆਂ ਤੇ ਤੁਸੀਂ ਤਾਂ ਹੁਣ ਸ਼ਾਮ ਨੂੰ ਆਏ ਆ, ਵੀ ਕਿਸੇ ਨੇ ਸਾਡੀ ਕੋਈ ਟਰਾਲੀ ਨਹੀਂ ਲਾਹੀ, ਨਾ ਕੋਈ ਇੱਥੇ ਹੈਗਾ ਕੋਈ। ਜਾਣੀ ਕਿ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਵੀਡੀਓ ਰਾਹੀਂ ਵੀ ਜਿੰਨੇ ਵੀ ਬੰਨ੍ਹ ਆ ਨਾ, ਸਾਰੇ ਬੰਨਾਂ ਤੇ ਇੱਕ ਇੱਕ ਦੋ ਦੋ ਬੰਦੇ ਜਿਹੜੇ ਮੋਹਰੇ ਜ਼ਰੂਰ ਚਾਹੀਦੇ ਆ, ਜਿਹੜੇ ਬੰਨ੍ਹ ਮੋਹਤਬਰ ਬੰਦੇ ਜਿਹੜੇ ਬੰਨ੍ਹ ਨੂੰ ਸੰਭਾਲਣ, ਉੱਥੇ ਆਏ ਗਏ ਦੀ ਕੋਈ ਦੇਖਣ, ਹਨਾ। ਤੇ ਮਾੜਾ ਮੋਟਾ ਤੁਸੀਂ ਲਾਹਣ ਦਾ, ਚਲੋ ਅਸੀਂ ਤਾਂ ਲਾਹਣ ਨੂੰ ਵੀ ਕਹਿੰਦੇ ਸੀ, ਸਾਡੇ ਨਾਲ ਸੀਗੀਆਂ ਬੀਬੀਆਂ ਜੀ, ਕਹਿੰਦੇ ਸੀ ਲਾਹ ਦੇਵਾਂਗੇ, ਉਹਨਾਂ ਕੋਲ ਕੋਈ ਹੈ ਹੀ ਨਹੀਂ ਸੀ ਲਾਹਣ ਵਾਸਤੇ ਵੀ ਇੱਥੇ ਲਾਹ ਦਿਓ ਜਾਂ, ਹਨਾ, ਮਤਲਬ ਇਦਾਂ ਸੀ ਕਿ ਸਾਨੂੰ
ਤੁਸੀਂ ਇਹ ਪੰਚ ਸਾਹਿਬ ਇਹ ਕਹਿਣਾ ਚਾਹੁੰਦੇ ਆ ਕਿ ਉੱਥੇ ਇੱਕ ਪ੍ਰਬੰਧਕ ਹੋਵੇ, ਹਾਂਜੀ, ਜਿਹੜਾ ਕਿ ਆਈਆਂ ਜਿੰਨੀਆਂ ਟਰਾਲੀਆਂ ਇੱਥੋਂ ਜਾ ਰਹੀਆਂ ਉਹਨਾਂ ਨੂੰ ਰਿਸੀਵ ਕਰ ਲਵੇ।
ਬਿਲਕੁਲ, ਬਿਲਕੁਲ ਜੀ।
ਦੱਸ ਦੇਵੇ ਕਿ ਇਸ ਜਗ੍ਹਾ ਤੇ ਉਤਾਰ ਦਿਓ, ਤੁਹਾਡਾ ਇਹ ਮਕਸਦ ਹੈ।
ਬਿਲਕੁਲ ਜੀ, ਬਿਲਕੁਲ। ਮਾੜਾ ਮੋਟਾ ਕੋਈ ਉੱਥੇ ਕੋਈ ਹੁਣ ਦੇਖੋ ਇੰਨੀ ਅਗਲਾ ਜਾਂਦਾ ਆ, ਹਨਾ, ਐਡੀ ਦੂਰ ਹੈ ਕੋਈ, ਉਹ ਨੇੜੇ ਤਾਂ ਹੈ ਨਹੀਂ। ਚਲੋ ਜਾਂਦੇ ਤਾਂ ਸਾਰੇ ਸੇਵਾ ਭਾਵਨਾ ਨਾਲ ਹੀ ਆ, ਪਰ ਮੋਹਰੇ ਜਦੋਂ ਕੋਈ ਅਗਲਾ ਨਹੀਂ ਸਾਨੂੰ ਇਦਾਂ ਟੱਕਰਦਾ, ਫੇਰ ਬਹੁਤ ਨਿਰਾਸ਼ਾ ਹੁੰਦੀ ਆ। ਅਸੀਂ ਦੇਖੋ ਤਿੰਨ ਟਰਾਲੀਆਂ ਦੇਖੋ ਅਸੀਂ ਉੱਥੋਂ ਮੋੜੀਆਂ, ਪੂਰੀਆਂ ਸਾਡੀਆਂ ਵੱਡੀਆਂ ਟਰਾਲੀਆਂ ਅਸੀਂ ਲੱਦੀਆਂ ਆ।
ਉੱਥੋਂ ਤੁਸੀਂ ਟਰਾਲੀ ਲੈ ਕੇ
ਉੱਥੋਂ ਅਸੀਂ ਫੇਰ ਪਿੰਡ ਨੂੰ ਹੀ ਵਾਪਸ ਆਏ। ਅਸੀਂ ਰਾਹੋਂ ਤੋਂ ਸਿੱਧਾ ਹੀ ਔੜ ਨੂੰ ਗਏ। ਤੁਸੀਂ ਦੇਖੋ ਬੁਰਜ ਟਹਿਲ ਦਾਸ ਵਾਲੇ ਜਿਹੜੇ ਬੰਦੇ ਸੀ ਮੋਹਰੇ, ਉਹ ਸਾਨੂੰ ਔੜ ਲੈਣ ਵਾਸਤੇ ਪਹੁੰਚੇ ਹੋਏ ਸੀ।
ਯਾਨੀ ਕਿ ਉੱਥੇ ਬਹੁਤ ਸਿਆਣੇ ਬੰਦੇ ਆ ਮਤਲਬ।
ਬਹੁਤ ਜ਼ਿਆਦਾ। ਦੇਖੋ ਅਸੀਂ ਪਹਿਲਾਂ ਵੀ ਉੱਥੇ ਤਾਂ ਸਾਡੀ ਰੋਜ਼ ਤਕਰੀਬਨ ਟਰਾਲੀਆਂ ਉੱਥੇ ਹੀ ਜਾਂਦੀਆਂ, ਰੋਜ਼ ਦੀਆਂ ਤਿੰਨ ਚਾਰ ਟਰਾਲੀਆਂ ਰੋਜ਼ ਹੀ ਜਾਂਦੀਆਂ ਜਾਂਦੀਆਂ। ਉੱਥੇ ਦੇ ਬੰਦੇ ਕੱਲ੍ਹ ਜਦੋਂ ਅਸੀਂ ਉਹਨਾਂ ਨੂੰ ਦੱਸਿਆ, ਫੋਨ ਕੀਤਾ ਵੀ ਕਿੱਦਾਂ, ਉਹ ਕਹਿੰਦੇ ਉਹ ਸਾਨੂੰ ਮੋਹਰੇ ਔੜ ਲੈਣ ਵਾਸਤੇ ਦੇਖੋ ਖੜ੍ਹੇ ਸੀ।
ਬਹੁਤ ਵੱਡੀ ਸਿਫਤ ਵਾਲੀ ਗੱਲ ਹੈ, ਦੇਖਿਆ ਤਕੜੇ ਆ।
ਸਿਫਤ ਹੈ ਜੀ ਉਹਨਾਂ ਦੀ ਬਹੁਤ ਵੱਡੀ। ਦੇਖੋ ਅਸੀਂ ਪਹੁੰਚੇ ਉੱਥੇ, ਪਹਿਲਾਂ ਸਾਨੂੰ ਜਾਂਦੇ ਨੂੰ ਕਹਿੰਦੇ ਟਰਾਲੀਆਂ ਤੁਸੀਂ ਰੋਕੋ ਸਾਈਡ ਤੇ, ਪਹਿਲਾਂ ਤੁਸੀਂ ਲੰਗਰ ਛਕੋ, ਆਓ ਤੁਸੀਂ, ਤੁਹਾਨੂੰ ਇੰਨਾ ਟਾਈਮ ਹੋ ਗਿਆ, ਤੁਸੀਂ ਖੱਜਲ ਖੁਆਰ ਹੋਏ ਆ, ਪਹਿਲਾਂ ਲੰਗਰ ਛਕੋ ਸਾਰਾ ਤੁਸੀਂ, ਹੈ ਨਾ, ਫੇਰ ਕੋਈ ਨਹੀਂ ਟਰਾਲੀਆਂ ਲਾਹਨੇ ਆ। ਅਸੀਂ ਲੰਗਰ ਛਕ ਕੇ ਸਾਰਾ ਸਾਨੂੰ ਤਕਰੀਬਨ 10, 10:30 ਉੱਥੇ ਹੀ ਹੋ ਗਏ ਸੀਗੇ। ਫੇਰ ਅਸੀਂ ਉੱਥੇ ਚਲੋ ਨਹੀਂ ਟਰਾਲੀਆਂ ਸਾਡੀਆਂ ਲਹਾਈਆਂ, ਲਹਾ ਕੇ ਅਸੀਂ ਫੇਰ ਉੱਥੋਂ ਰਾਤ ਨੂੰ ਦੇਖੋ ਅਸੀਂ ਵਾਪਸ ਆਏ ਤੇ ਅੱਜ ਅਸੀਂ ਹੁਣ ਫੇਰ ਦੁਬਾਰਾ।
ਕਿੰਨੇ ਕੁ ਵਜੇ ਵੀਰਾ ਫਿਰ ਰਾਤ ਪਿੰਡ ਘਟਾਰੋ ਪਹੁੰਚੇ ਆ?
ਸਾਨੂੰ ਜੀ ਉੱਥੋਂ ਦੇਖ ਲਓ ਅਸੀਂ ਆਈ 11, 11:30 ਸਾਨੂੰ ਤਕਰੀਬਨ ਇੱਥੇ ਵੱਜ ਗਏ ਸੀ, 11:30 ਤੋਂ ਉੱਪਰ ਹੀ ਰੱਖ ਲਓ ਟਾਈਮ ਹੋਏ ਅਸੀਂ ਜਦੋਂ ਅਸੀਂ ਦੁਬਾਰਾ ਪਹੁੰਚੇ ਆ। ਤੇ ਅੱਜ ਸਵੇਰ ਦੇ ਅਸੀਂ ਫੇਰ ਟਰਾਲੀਆਂ, ਹੁਣ ਤਾਂ ਅਸੀਂ ਜਾਂਦੇ ਤਾਂ ਅਸੀਂ ਪਹਿਲਾਂ ਹੀ ਵੈਸੇ ਉੱਥੇ ਸੀ, ਅਸੀਂ ਵੀਡੀਓ ਦੇਖ ਕੇ ਗਏ ਸੀ ਵੀ ਉੱਥੇ ਲੋੜ ਹੋਊਗੀ ਤਾਂ ਅਸੀਂ ਗਏ ਸੀਗੇ, ਪਰ ਉਹਨਾਂ ਦਾ ਕੋਈ ਪ੍ਰਬੰਧ ਨਹੀਂ ਸੀਗਾ। ਤੇ ਬਾਕੀ ਸਾਡੇ ਸਰਪੰਚ ਸਾਹਿਬ ਆ ਜੀ, ਇਹ ਗੱਲ ਕਰਨਗੇ ਹੁਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰਣਜੀਤ ਕੌਰ, ਪਿੰਡ ਘਟਾਰੋਂ ਸਰਪੰਚ ਮੌਜੂਦਾ ਮੈਂ ਦੁਬਾਰਾ ਬਣੀ ਆ। ਮੇਰੇ ਨਗਰ ਦਾ ਬਹੁਤ ਤਹਿ ਦਿਲੋਂ ਧੰਨਵਾਦ ਆ ਕਿ ਜਿਨ੍ਹਾਂ ਨੇ ਮੈਨੂੰ ਦੁਬਾਰਾ ਮੌਕਾ ਦਿੱਤਾ ਸੇਵਾ ਕਰਨ ਦਾ।
ਸਰਪੰਚ ਸਾਹਿਬ, ਕਿਸ ਤਰ੍ਹਾਂ ਲੱਗਦਾ ਜਿੱਥੇ ਰਾਤ ਦਿਨ ਸਾਡੇ ਇਹਨਾਂ ਵੀਰਾਂ ਨੇ ਸੇਵਾ ਕੀਤੀ ਹੈ?
ਹਾਂਜੀ।
ਮੇਰਾ ਮੰਨਣਾ ਇਹ ਹੈ ਕਿ ਮਾਤਾਵਾਂ ਨੇ ਵੀ 2 ਹਫ਼ਤੇ ਸੌਂ ਕੇ ਨਹੀਂ ਵੇਖਿਆ ਚੰਗੀ ਤਰ੍ਹਾਂ।
ਹਾਂਜੀ, ਹਾਂਜੀ।
ਕਿਸ ਤਰ੍ਹਾਂ ਲੱਗਦਾ ਜਿੱਥੇ ਭੈਣਾਂ ਨੇ ਵੀ ਰਾਤ ਦਿਨ ਕੰਮ ਕੀਤੇ ਆ, ਉੱਥੇ ਵੀਰਾਂ ਨੇ ਵੀ ਕਸਰ ਨਹੀਂ ਛੱਡੀ ਹੈਗੀ। ਕੀ ਕਹਿਣਾ ਚਾਹੁੰਦੇ ਆ ਖਾਸ ਕਰਕੇ ਮਾਤਾਵਾਂ ਵਾਸਤੇ?
ਮਾਤਾਵਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਜਿੱਦਾਂ ਇੱਥੇ ਤਾਂ ਸਾਡੇ ਨਾਲ ਜਿਹੜੀਆਂ ਰੇਤੇ ਦੀ ਸੇਵਾ ਕਰਦੀਆਂ ਆ, ਜਿਹੜੀਆਂ ਬੀਬੀਆਂ ਲੰਗਰ ਬਣਾਉਂਦੀਆਂ, ਹਰ ਇੱਕ ਬੰਨ੍ਹ ਤੇ ਚਲ ਜਾਓ, ਲੰਗਰ ਮਤਲਬ ਘਰੋਂ ਤੁਰ ਪਓ, ਸਾਨੂੰ ਲੰਗਰ ਦੀ ਕੋਈ ਥੋੜ ਨਹੀਂ ਰਹਿੰਦੀ। ਇੱਥੇ ਸਾਨੂੰ ਕੰਮ ਕਰਦਿਆਂ ਵੀ ਕੋਈ ਲੰਗਰ ਦੀ ਥੋੜ ਨਹੀਂ ਗੀ। ਮਤਲਬ ਸਾਨੂੰ ਤਿੰਨ ਵੇਲੇ ਲੰਗਰ ਇੱਥੇ ਆਪਣੇ ਆਪ ਪਹੁੰਚਦਾ ਆ, ਸਾਨੂੰ ਕਿਸੇ ਨੂੰ ਕਹਿਣ ਦੀ ਲੋੜ ਨਹੀਂ ਹੈਗੀ। ਉਹ ਬੀਬੀਆਂ ਦਾ ਵੀ ਤਹਿ ਦਿਲੋਂ ਧੰਨਵਾਦ ਆ, ਜਿਹੜੀਆਂ ਜਿੱਥੇ ਵੀ ਬਹਿ ਕੇ ਪ੍ਰਸ਼ਾਦੇ ਬਣਾ ਰਹੀਆਂ, ਜੋ ਕਿ ਸਰਕਾਰਾਂ ਤਾਂ ਸਾਡੀ ਜਿਹੜੀ ਜਵਾਨੀ ਸੀ ਨਾ ਪੰਜਾਬ ਦੀ, ਉਹਨੂੰ ਕਹਿੰਦੀ ਸੀ ਵੀ ਜ਼ੀਰੋ ਹੋ ਗਈ ਆ।
ਭੰਡਦੀਆਂ ਸੀਗੀਆਂ।
ਭੰਡਦੀਆਂ ਸੀਗੀਆਂ, ਜ਼ੀਰੋ ਕਰ ਦਿੱਤਾ ਸੀ ਨਾ, ਪਰ ਅੱਜ ਸਾਡੇ ਪੰਜਾਬ ਨੇ ਅੱਗੇ ਆ ਕੇ, ਸਾਡੇ ਯੂਥ ਨੇ, ਸਾਰੇ ਪੰਜਾਬ ਦੇ ਬੱਚਿਆਂ ਨੇ ਦੱਸ ਦਿੱਤਾ ਕਿ ਪੰਜਾਬ ਹੈ।
ਸਰਪੰਚ ਸਾਹਿਬ, ਮੈਂ ਵੇਖਿਆ ਕਿ ਜਿਹੜੇ ਸਾਡੇ ਵੀਰੇ ਹੈ, ਨੌਜਵਾਨ ਵੀਰੇ ਹੈ, ਇਹਨਾਂ ਨੇ ਤਕਰੀਬਨ 15 ਦਿਨ ਤੱਕ ਸੌਂ ਕੇ ਨਹੀਂ ਵੇਖਿਆ, ਕਿਉਂਕਿ ਜਿਹੜਾ ਸਾਡਾ ਪੰਜਾਬ ਹੈ, ਇਹ ਸਤਲੁਜ ਦੇ ਨਾਲ ਨਾਲ ਵਸਦੇ ਹੋਏ ਜਿਹੜੇ ਪਿੰਡ ਹੈਗੇ ਹੈ, ਇਹ ਤੋਂ ਹਟ ਕੇ ਬਹੁਤ ਦੂਰ ਦੂਰ ਤੋਂ ਜਿਹੜੇ ਪਿੰਡ ਹੈਗੇ, ਹੁਸ਼ਿਆਰਪੁਰ ਤੱਕਰ ਵੀ ਲੋਕ ਜਿਹੜੇ ਹੈਗੇ, ਸਾਡੇ ਵੀਰੇ ਜਿਹੜੇ ਸਾਥੀ ਹੈ, ਉਹ ਬੁਰਜ ਟਹਿਲ ਦਾਸ ਬੰਨ੍ਹ ਦੇ ਉੱਪਰ ਰਾਤ ਦਿਨ ਟਰਾਲੀਆਂ ਲੈ ਕੇ ਆਏ ਆ।
ਹਾਂਜੀ। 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 ਹਾਂਜੀ।
ਨੌਜਵਾਨਾਂ ਦੇ ਜਜ਼ਬੇ ਨੂੰ ਕੀ ਸਲਾਮ ਕਰਦੇ ਹੋ?
ਹਾਂਜੀ, ਬਹੁਤ ਤਹਿ ਦਿਲੋਂ ਇਹਨਾਂ ਬੱਚਿਆਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਬੱਚਿਆਂ ਨੇ ਦਿਨ ਰਾਤ ਮਤਲਬ ਵੱਧ ਚੜ੍ਹ ਕੇ ਸੇਵਾ ਕੀਤੀ ਆ। ਕੋਈ ਵੀ ਬੱਚਾ ਐਸਾ ਨਹੀਂ ਹੋਊਗਾ, ਛੋਟੇ ਛੋਟੇ ਬੱਚੇ ਵੀ, ਅਸੀਂ ਰਾਤ 11 ਵਜੇ ਵੀ ਉੱਥੇ ਦੇਖਿਆ, ਬੱਚੇ ਮਤਲਬ 8-8, 9-9 ਸਾਲ ਦੇ ਵੀ ਉੱਥੇ ਮਤਲਬ ਸੇਵਾ ਕਰ ਰਹੇ ਆ ਨਾ। ਇਹ ਬੱਚੇ ਬਹੁਤ ਜ਼ਿਆਦਾ ਮਤਲਬ ਸਹਿਯੋਗ ਇਹਨਾਂ ਬੱਚਿਆਂ ਦਾ, ਨੌਜਵਾਨਾਂ ਬੱਚਿਆਂ ਦਾ। ਜੇ ਇਹ ਬੱਚੇ ਨਾ ਹੁੰਦੇ ਤਾਂ ਅੱਜ ਇਹ ਪੰਜਾਬ ਜਿਹੜਾ ਖੜਾ ਨਾ ਹੁੰਦਾ।
ਕਿਉਂਕਿ ਜਿਹੜੇ ਬੰਨਾਂ ਨੂੰ ਬਚਾਉਣਾ, ਦੇਖੋ ਸਰਕਾਰ ਆਪਣਾ ਕੰਮ ਕਰਦੀ ਹੈ।
ਹਾਂਜੀ, ਹਾਂਜੀ।
ਬੰਨਾਂ ਨੂੰ ਬਚਾਉਣ ਦੇ ਵਿੱਚ ਸਭ ਤੋਂ ਜ਼ਿਆਦਾ ਵੱਡਾ ਸਹਿਯੋਗ ਨਗਰ ਦੇ ਨੌਜਵਾਨਾਂ ਨਾਲ ਜਿਹੜੀਆਂ ਭੈਣਾਂ ਆ, ਮਾਤਾਵਾਂ, ਉਹਨਾਂ ਦੀ ਬਹੁਤ ਵੱਡੀ ਹੱਲਾਸ਼ੇਰੀ ਹੈ।
ਨੌਜਵਾਨਾਂ ਦਾ, ਹਾਂਜੀ, ਹਾਂਜੀ। ਹਾਂਜੀ।
ਕਿਉਂਕਿ ਇੱਕ ਮਾਂ ਨੇ ਪੁੱਤ ਨੂੰ ਜਨਮ ਦਿੱਤਾ, ਉਹਨੇ ਪੁੱਤ ਨੂੰ ਰੋਕਿਆ ਨਹੀਂ ਕਿ ਬੇਟਾ ਪਾਣੀ ਬਹੁਤ ਹੈ, ਹਟ ਜਾਏਗਾ।
ਹਾਂਜੀ, ਹਾਂਜੀ।
ਮਾਵਾਂ ਨੇ ਖੁਦ ਤਿਆਰ ਕੀਤੇ, ਪੁੱਤ ਖਾਣਾ ਖਾਓ ਤੇ ਬੰਨ੍ਹ ਦੇ ਉੱਪਰ ਜਾਓ।
ਬੰਨ੍ਹ ਤੇ ਜਾਓ। ਹਾਂਜੀ, ਉਹਨਾਂ ਮਾਵਾਂ ਨੂੰ ਵੀ ਸਾਡੀ ਸਲਾਮ ਆ।
ਜੀ।
ਸਾਡੀ ਸਲਾਮ ਆ ਉਹਨਾਂ ਬੱਚਿਆਂ ਨੂੰ ਬਹੁਤ ਜ਼ਿਆਦਾ। ਉਹਨਾਂ ਮਾਵਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਆ, ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਰਾਤ ਦਿਨ ਕਰਕੇ ਉੱਥੇ ਤਿਆਰ ਕਰਕੇ ਭੇਜਦੀਆਂ ਕਿ ਬੱਚਿਓ ਜਾਓ।
ਨਹੀਂ ਤਾਂ ਇਸ ਵੇਲੇ ਮਾਵਾਂ ਦਾ ਦਿਲ ਕਈ ਵਾਰੀ ਡਰ ਜਾਂਦਾ ਹੁੰਦਾ, ਪਰ ਮਾਵਾਂ ਨੇ ਦਲੇਰੀ ਬੜੀ ਦਿਖਾਈ ਹੈ।
ਡੋਲਦਾ, ਨਹੀਂ ਸਰ, ਮੈਂ ਚਲੋ ਬਾਕੀ ਪਿੰਡਾਂ 'ਚ ਤਾਂ ਜਾ ਕੇ ਦੇਖਾਂਗੇ, ਮੈਂ ਇੱਥੇ ਖੁਦ ਦੇਖਿਆ ਕਿ ਸਾਡੀਆਂ ਬੀਬੀਆਂ 10-10 ਵਜੇ ਸਾਡੇ ਕੋਲ ਬੱਚੇ ਛੱਡ ਕੇ ਜਾਂਦੀਆਂ ਕਿ ਸਰਪੰਚ ਸਾਹਿਬ, ਇੰਨੀ ਸੇਵਾ ਕਰਨੀ ਆ, ਇਹਨਾਂ ਨੂੰ ਨਾਲ ਭੇਜੋ। ਟਰਾਲੀਆਂ ਤੇ ਬੱਚੇ ਨਾਲ ਜਾਂਦੇ ਆ ਸਾਰੇ। ਰਾਤ ਨੂੰ ਅਸੀਂ ਫੋਨ ਕਰਕੇ ਪੁੱਛੀਦਾ, ਬੱਚੇ ਸਹੀ ਸਲਾਮਤ? ਸਾਡੇ ਸਵੇਰ ਨੂੰ ਤੜਕੇ ਆਉਂਦੇ ਆ, ਕੋਈ ਤੜਕੇ ਦੇ ਗਏ ਦੁਪਹਿਰ ਨੂੰ ਆਉਂਦੇ ਆ। ਮਤਲਬ ਬੱਚਿਆਂ ਨੇ ਬਹੁਤ ਸੇਵਾ ਕੀਤੀ ਆ, ਬਹੁਤ ਜ਼ਿਆਦਾ। ਹਾਂਜੀ।